ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ ਨਵੀਂ YouTube video ਤੇ। ਤੇ ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਇੱਥੇ ਚੜ੍ਹਦੀ ਕਲਾ 'ਚ ਹਾਂ। ਤੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਅੱਜ ਅਸੀਂ ਦੱਸਣ ਲੱਗੇ ਹਾਂ ਕਿ ਜਿਹੜਾ ਗੁੜੀਆ ਦੇ ਨਿਓਲੇ ਨੇ ਕੱਟਿਆ ਸੀ ਉਸ ਦਿਨ, ਉਹਦੇ ਬਾਰੇ ਅਸੀਂ ਗੱਲ ਕਰਨ ਲੱਗੇ ਹਾਂ ਕਿ ਜਿਹੜਾ ਨਿਓਲੇ ਨੇ ਕੱਟਣ ਨਾਲ ਉਦੋਂ ਇੰਜੈਕਸ਼ਨ ਇਹਦੇ ਪੰਜ ਛੇ ਲੱਗ ਗਏ ਸੀ, ਛੇ ਇੰਜੈਕਸ਼ਨ। ਉਸ ਤੋਂ ਬਾਅਦ ਵੀ ਇਹ ਠੀਕ ਹੈਗੀ। ਤੇ ਵੀ ਅੱਜ ਅਸੀਂ ਇੰਜੈਕਸ਼ਨ ਜਿਹੜੇ ਰਹਿੰਦੇ ਸੀ, ਅੱਜ ਲਵਾਉਣ ਚੱਲੇ ਸੀ ਉੱਥੇ ਸਰਕਾਰੀ ਹਸਪਤਾਲ ਵਿੱਚ। ਉਹਨਾਂ ਨੇ ਸੰਡੇ ਦੀ ਡੇਟ ਹੀ ਪਾਤੀ, ਡੇਟ ਦੇਖੀ ਨਹੀਂ ਹੈਗੀ। ਤੇ ਅੱਜ ਵਾਲੇ ਇੰਜੈਕਸ਼ਨ ਇਹਦੇ ਨਹੀਂ ਲੱਗੇ ਹੈਗੇ, ਹੁਣ ਅਸੀਂ ਲਵਾਵਾਂਗੇ। ਉਹ ਕਹਿੰਦੇ ਵੀ ਮੰਡੇ ਨੂੰ ਲੱਗਣਗੇ, ਹੁਣ ਮੰਡੇ ਨੂੰ ਲਵਾਵਾਂਗੇ। ਤੇ ਵੀ ਉੱਦਾਂ ਮੈਂ ਤੁਹਾਨੂੰ ਇਸ ਵੀਡੀਓ ਬਣਾਉਣ ਦਾ ਹੀ ਮਕਸਦ ਸੀ ਵੀ ਸਾਨੂੰ 48 ਘੰਟਿਆਂ ਦਾ ਟਾਈਮ ਦਿੱਤਾ ਸੀ ਡਾਕਟਰ ਨੇ, ਵੀ ਉਹ ਗੁੜੀਆ ਬਿਲਕੁਲ ਠੀਕ ਠਾਕ ਹੈਗੀ ਹੈ ਨਾ।
ਤੇ ਤੁਹਾਡੇ ਸਾਰਿਆਂ ਦੇ ਪਿਆਰ ਤੇ ਦੁਆਵਾਂ ਨੇ ਬਚਾ ਲਿਆ।
ਮੌਕੇ ਤੇ ਵੀ ਇਹ ਸਾਰਾ ਵੀ ਹੋ ਗਿਆ ਮੌਕੇ ਤੇ ਵੀ, ਕਿਉਂਕਿ ਆਪਾਂ ਹਸਪੀਟਲ ਦੇ ਵਿੱਚ ਹੀ ਸੀ ਜਦੋਂ ਇਹ ਵਾਰਦਾਤ ਹੋਈ ਸੀਗੀ, ਉਹ ਮੌਕੇ ਤੇ ਸਾਰਾ ਕੁਝ ਹੈਂਡਲ ਹੋ ਗਿਆ ਉਸ ਟਾਈਮ ਤੇ। ਜੇ ਕਿਤੇ ਮਤਲਬ ਕਿ ਇਦਾਂ ਦੀ ਵਾਰਦਾਤ ਹੁੰਦੀ ਹੈ ਤਾਂ ਤੁਸੀਂ ਫਟਾਫਟ ਹਨਾ ਵੀ ਡਾਕਟਰ ਕੋਲੇ ਜਾਓ, ਵੀ ਇਦਾਂ ਵਹਿਮਾਂ ਭਰਮਾਂ 'ਚ ਨਾ ਰਹੋ ਵੀ ਆਪਾਂ ਇਹਦੇ ਨਾਲ ਠੀਕ ਕਰ ਲਾਂਗੇ, ਇਹਦੇ ਨਾਲ ਨਹੀਂ। ਜਿਹੜੇ ਇੰਜੈਕਸ਼ਨ ਹੈ ਇਹ ਬਹੁਤ ਵਧੀਆ ਹੈਗੇ। ਜੇ ਕੋਈ ਇਦਾਂ ਦੀ ਵਾਰਦਾਤ ਹੁੰਦੀ ਹੈ ਸੱਪ ਦੇ ਕੱਟਣ ਨਾਲ, ਨਿਓਲੇ ਦੇ ਜਾਂ ਹੋਰ ਕੋਈ ਇਦਾਂ ਦੇ ਜ਼ਹਿਰੀਲੇ ਹਨਾ ਕੀੜਾ ਮਕੌੜਾ ਕੱਟਦਾ, ਤਾਂ ਤੁਸੀਂ ਜਿਹੜਾ ਸਰਕਾਰੀ ਹਸਪੀਟਲ ਆ ਉਹਦੇ ਵਿੱਚ ਵੀ ਸਾਰੀਆਂ ਇਹ ਜਿਹੜੇ ਟੀਕੇ ਵਗੈਰਾ ਲੱਗੇ, ਉਹ ਮਤਲਬ ਕਿ ਵਧੀਆ ਉੱਥੇ ਉਹ ਫਸਟ ਏਡ ਮਿਲਦੀ ਹੈਗੀ ਹੈ ਨਾ, ਫਸਟ ਜਿਹੜੀ ਦਵਾਈ ਹੈਗੀ ਉਹ ਮਿਲਦੀ ਹੈਗੀ। ਤੁਸੀਂ ਫਟਾਫਟ ਉੱਥੋਂ ਜਾ ਕੇ ਨਾ ਆਪਦੇ ਇੰਜੈਕਸ਼ਨ ਲਵਾ ਸਕਦੇ ਹੋਗੇ। ਤੇ ਮੈਂ ਅੱਜ ਵੀ ਸਾਡਾ ਦੱਸਣ ਦਾ ਮਕਸਦ ਇਹ ਸੀ ਵੀ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਟੀਕੇ ਲੱਗਦੇ ਆ, ਉਹ ਬਹੁਤ ਵਧੀਆ ਵੀ ਉੱਥੇ ਮਿੰਟੋ ਮਿੰਟ ਹੀ ਜਿਹੜਾ ਵੀ ਟ੍ਰੀਟਮੈਂਟ ਆ, ਐਮਰਜੈਂਸੀ ਵੀ ਬਹੁਤ ਵਧੀਆ ਸਹੂਲਤ ਹੈਗੀ ਐਮਰਜੈਂਸੀ ਦੀ। ਤੇ ਅੱਜ ਵੀ ਅਸੀਂ ਗਏ ਸੀ ਵੀ ਚੱਲ ਨਾ ਐਮਰਜੈਂਸੀ 'ਚ ਅੱਜ ਲਵਾ ਲਿਆਵਾਂਗੇ, ਪਰ ਐਮਰਜੈਂਸੀ 'ਚ ਅੱਜ ਉਹਨਾਂ ਨੇ ਨਹੀਂ ਲਾਏ ਹੈਗੇ। ਉਹ ਕਹਿੰਦੇ ਵੀ ਅਸੀਂ ਕੱਲ੍ਹ ਨੂੰ ਮੰਡੇ ਨੂੰ ਲਾਵਾਂਗੇ, ਮੰਡੇ ਨੂੰ 12 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਇੰਜੈਕਸ਼ਨ ਲਵਾ ਕੇ ਲੈ ਕੇ ਜਾਇਓ, ਅੱਜ ਨਹੀਂ ਅਸੀਂ
ਤਾਂ ਇੰਜੈਕਸ਼ਨ ਜਿਹੜੇ ਅੱਜ ਵਾਲੇ ਸੀ ਉਹ ਕੱਲ੍ਹ ਨੂੰ ਲੱਗਣਗੇ। ਬਸ।
ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਹਨਾ। ਤੇ ਜਿਹੜਾ ਵੀ ਬਾਰਿਸ਼ਾਂ ਦਾ ਮੌਸਮ ਆ, ਬਾਰਿਸ਼ਾਂ ਦੇ ਮੌਸਮ ਦੇ ਵਿੱਚ ਜਿਹੜੇ ਕੀੜੇ ਮਕੌੜੇ ਜਿਹੇ ਵੱਧ ਬਾਹਲੇ ਨਿਕਲਦੇ ਆ ਬਾਹਰ, ਸੱਪ ਸੁੱਪ, ਕਿਉਂਕਿ ਖੱਡਾਂ ਖੁੱਡਾਂ ਸਾਰੀਆਂ ਪਾਣੀ ਨਾਲ ਭਰ ਜਾਂਦੀਆਂ ਹੈਗੀਆਂ। ਇਹਨਾਂ ਨੂੰ ਫਿਰ ਭੱਜਣ ਨੂੰ ਕਿਸੇ ਪਾਸੇ ਤਾਂ ਥਾਂ ਭਾਲਦੀ ਹੈ ਵੀ ਉਹ ਭੱਜ ਭੱਜ ਕੇ ਘਰਾਂ ਨੂੰ ਵੜਦੇ ਜਾਂ ਕਿਸੇ ਹੋਰ ਇਹੋ ਜਿਹੀਆਂ ਥਾਵਾਂ ਤੇ ਜਾਂਦੇ ਆ, ਸੁੱਕੀਆਂ ਥਾਵਾਂ ਤੇ। ਤੁਸੀਂ ਆਪਣਾ ਧਿਆਨ ਰੱਖਿਆ ਕਰੋ ਹਨਾ ਇਸ ਗੱਲ ਨੂੰ, ਤੇ ਸਾਰੇ ਵੀ ਸਾਰੇ ਉਹ ਕਰਿਆ ਕਰੋ, ਆਪਣੀ ਕੇਅਰ ਕਰਿਓ ਹਨਾ, ਤੇ ਸਿਹਤ ਵੱਲ ਧਿਆਨ ਜ਼ਰੂਰ ਦਿਓ ਹਨਾ।
ਜਿੰਨਾ ਹੋ ਸਕੇ ਆਪਦੀ
ਤੇ ਬਾਹਰ ਪਬਲਿਕ ਥਾਂ ਤੇ ਜਾਂਦੇ ਆ, ਸ਼ੂਜ਼ ਵਗੈਰਾ ਆਪਦੇ ਹਨਾ ਪਾ ਕੇ ਤੁਸੀਂ ਫੇਰ ਜਾਓ। ਤੇ ਸਾਡੀ ਬਸ ਵੀ ਇਹੀ ਸੁਝਾਅ ਸੀਗਾ। ਤੇ ਧੰਨਵਾਦ। ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਕੁਛ ਕੁ ਲੋਕਾਂ ਨੂੰ ਇਹ ਹੁੰਦਾ ਗਾ ਨਾ ਵੀ ਇਹਨਾਂ ਨੇ ਵੀਡੀਓ ਪਾਈ ਆ, ਆਪਾਂ ਕਈ ਵਾਰੀ ਸਟੇਟਸ ਵਗੈਰਾ ਲਾ ਦਿੰਦੇ ਹਾਂ ਜਾਂ ਕਿਸੇ ਨੂੰ ਵੀਡੀਓ ਸੈਂਡ ਕਰ ਦਿੰਦੇ ਹਾਂ, ਉਹ ਨਹੀਂ ਹਨਾ, ਦੇਖਣਾ ਨਹੀਂ ਚਾਹੁੰਦੇ ਹੈਗੇ, ਸਟੇਟਸਾਂ ਤੇ ਵੀ ਨਹੀਂ ਦੇਖਦੇ ਹੈਗੇ, ਉੱਦਾਂ ਵੀ ਨਹੀਂ ਨਾ। ਕਿਸੇ ਦੇ ਕਹਿਣ ਤੇ ਕੋਈ ਵੀ ਇੱਕ ਲਾਈਕ ਨਹੀਂ ਕਰਦਾ ਹੈਗਾ। ਪਤਾ ਨਹੀਂ ਉਹਨੂੰ ਐਂ ਹੁੰਦਾ ਵੀ ਕਿਤੇ ਇਹਨਾਂ ਦਾ ਚੈਨਲ ਨਾ ਚੜ੍ਹ ਜੇ ਜਾਂ ਐਂ ਨਾ ਚੜ੍ਹ ਜੇ। ਜਿੱਦੇ ਚੈਨਲ ਚੜ੍ਹਨਾ ਹੋਇਆ ਉਹਦੇ ਚੈਨਲ ਨੇ ਪੁੱਛ ਕੇ ਨਹੀਂ ਚੜ੍ਹਨਾ ਹੈਗਾ। ਉਹ ਹੋਰ ਲੋਕ ਹੈਗੇ ਆ ਜਿਹੜੇ ਸਪੋਰਟ ਕਰਨ ਵਾਲੇ, ਉਹ ਕਰਨਗੇ, ਪਰ ਜਿਹੜੇ ਕੁਛ ਕੁ ਲੋਕ ਆਪਦੇ ਜਮਾਂ ਪੂਰੇ ਉਹ ਹੁੰਦੇ ਆ ਨਾ, ਜਾਣ ਪਛਾਣ ਵਾਲੇ ਹੁੰਦੇ ਆ ਤੇ ਆਪਣੇ ਜਮਾਂ ਨੇੜੇ ਦੇ ਲੋਕ ਹੁੰਦੇ ਆ, ਉਹ ਨਹੀਂ ਚਾਹੁੰਦੇ ਹੁੰਦੇ ਇਹ ਚੀਜ਼ਾਂ। ਤੇ ਉਹਨਾਂ ਨੂੰ ਕਹੇ ਤੋਂ ਵੀ ਜੇ ਕਹਿ ਦੇਣਾ ਵੀ ਚੈਨਲ ਸਬਸਕ੍ਰਾਈਬ ਕਰ ਦਿਓ ਹਨਾ, ਉਹ ਜਮਾਂ ਨਹੀਂ ਕਰਨਗੇ, ਨਾ ਵੀਡੀਓ ਨੂੰ ਦੇਖਣਗੇ। ਤੇ ਇੱਦਾਂ ਕਿਸੇ ਨੂੰ ਦੇਖਣ ਨਾਲ ਕਿਸੇ ਦਾ ਵੀ, ਜੇ ਕਿਸੇ ਦਾ ਵੀ ਚੱਲ ਕੋਈ ਮਾੜਾ ਮੋਟਾ ਹਨਾ ਕੁਛ ਬਣਦਾ ਗਾ ਤਾਂ ਬਣਨ ਦਿਓ ਹਨਾ, ਕਰ ਭਲਾ ਹੋ ਭਲਾ। ਜੇ ਆਪਾਂ ਆਪ ਕਿਸੇ ਦਾ ਭਲਾ ਭਲਾ ਸੋਚਾਂਗੇ ਤਾਂ ਹੀ ਉਹ ਆਪਣਾ ਭਲਾ ਹੋਊਗਾ ਹਨਾ। ਇੱਦਾਂ ਦੀ ਜੈਲਸ ਨਾ ਰੱਖਿਆ ਕਰੋ ਵੀ ਜੇ ਆਪਾਂ ਇਹਦੀ ਵੀਡੀਓ ਦੇਖ ਲਈ ਤਾਂ ਉਹਨਾਂ ਦਾ ਇੱਕ ਵਿਊ ਬਣ ਜੂਗਾ, ਉਹ ਪਤਾ ਨਹੀਂ ਸਟਾਰ ਹੀ ਬਣ ਜਾਣਗੇ ਸਾਡੇ ਇੱਕ ਵਿਊ ਦੇਖਣ ਨਾਲ। ਨਹੀਂ, ਸਟਾਰ ਤਾਂ ਚਲੋ ਤੁਸੀਂ ਲੋਕਾਂ ਨੇ ਬਣਾਉਣਾ, ਪਰ ਇਹ ਚੀਜ਼ਾਂ ਤੁਸੀਂ ਮਨ ਦੇ ਵਿੱਚ ਨਾ ਰੱਖਿਆ ਕਰੋ ਹਨਾ, ਵੀ ਜਦੋਂ ਕਿਸੇ ਦੀ ਕੋਈ ਵੀਡੀਓ ਆਉਂਦੀ ਹੈ, ਸਾਡੀ ਨਹੀਂ ਇਕੱਲੀ, ਕਿਸੇ ਦੀ ਵੀ ਆਉਂਦੀ ਹੈ, ਹਰੇਕ ਬੰਦਾ ਮਿਹਨਤ ਕਰਦਾ, ਆਪਦਾ ਟਾਈਮ ਛੱਡਦਾ ਹਨਾ, ਟਾਈਮ ਕੱਢ ਕੇ ਤੇ ਮਤਲਬ ਕਿ ਫੇਰ ਵੀਡੀਓ ਬਣਾਉਂਦੇ ਆ, ਤੇ ਕਿੰਨੀ ਮਤਲਬ ਕਿ ਉਹਦੇ ਨਾਲ ਅਸੀਂ ਪਾਉਂਦੇ ਆਂਗੇ ਹਨਾ। ਤੇ ਪਲੀਜ਼ ਚੈਨਲ ਨੂੰ, ਵੀਡੀਓ ਨੂੰ ਦੇਖਿਆ ਕਰੋ ਹਨਾ, ਚੈਨਲ ਨੂੰ ਸਬਸਕ੍ਰਾਈਬ ਕਰਕੇ।
ਜਿਹੜੇ ਸਪੋਰਟ ਕਰਨ ਵਾਲੇ ਉਹ ਕਰ ਵੀ ਰਹੇ ਨੇ, ਜਿੱਦਾਂ ਪਾਪਾ ਜੀ ਦੇ ਕਈ ਫਰੈਂਡਸ ਨੇ ਹਨਾ, ਤੇ ਮੰਮਾ ਜੀ ਦੇ ਫਰੈਂਡ ਸਰਕਲ ਚੋਂ ਕਈ ਜਾਣੇ ਨੇ ਹਨਾ, ਉਹ ਕਰ ਰਹੇ ਨੇਗੇ, ਪਰ ਵਿੱਚੋਂ ਵਿੱਚ ਹੀ ਸਾਰਿਆਂ ਦੇ ਹੁੰਦੇ ਆ ਥੋੜ੍ਹੇ ਜਿਹੇ।
ਸਾੜਾ ਹੁੰਦਾ ਮਨ ਦੇ ਵਿੱਚ ਵੀ ਹਨਾ ਵੀ ਇਹਨਾਂ ਦੀ ਵੀਡੀਓ ਦੇਖ ਲਈ, ਪਤਾ ਨਹੀਂ ਕਿਤੇ ਸਾਡੇ ਚੈਨਲ ਸਾਡੇ ਦੇਖਣ ਦੇ ਨਾਲ ਇਹ ਸਟਾਰ ਹੀ ਨਾ ਬਣ ਜਾਣ।
ਕਈ ਮਤਲਬ ਦੇਖਦੇ ਵੀ ਹੈ, ਪਰ ਉਹਨੂੰ ਮਤਲਬ ਲਾਈਕ ਤੇ ਕਮੈਂਟ ਨਹੀਂ ਕਰਦੇ ਹੈਗੇ ਵੀ ਹਨਾ, ਬਸ ਵੀ ਦੇਖਦੇ ਆ ਵੀ ਕੀ ਚੱਲ ਰਿਹਾ ਇਹਨਾਂ ਦੀ ਲਾਈਫ 'ਚ।
ਕਮੈਂਟ ਨਹੀਂ ਕਰਦੇ ਹੈਗੇ। ਉਹਨੂੰ ਦੇਖ ਕੇ ਮਾੜਾ ਕਲਿੱਕ ਕਰਕੇ ਛੱਡ ਦੇਣਗੇ ਵੀ ਕੋਈ ਇਹਨਾਂ ਨੂੰ ਕੋਈ ਚੰਗਾ ਤਾਂ ਨਹੀਂ ਹੋ ਗਿਆ ਇਹਨਾਂ ਦਾ ਕਿਤੇ ਹਨਾ, ਜਾਂ ਕੋਈ ਕੁਛ ਕੁ ਲੋਕ ਇੱਦਾਂ ਦੇ ਹੋਣੇ ਆ ਵੀ ਦੇਖਣ ਹੋਣਗੇ ਵੀ ਇਹਨਾਂ ਦੇ ਕਿੰਨੇ ਕੁ ਵਿਊ ਹੋ ਗਏ, ਕਿੰਨੇ ਕੁ ਸਬਸਕ੍ਰਾਈਬ ਹੋ ਗਏ, ਕਿਤੇ ਸਟਾਰ ਤਾਂ ਨਹੀਂ ਬਣ ਗਏ ਹੋਣੇ। ਇਹ ਚੀਜ਼ਾਂ ਹੁੰਦੀਆਂ ਉਹਨਾਂ ਦੇ ਮਨ 'ਚ। ਤੇ ਤੁਸੀਂ ਇਹ ਚੀਜ਼ਾਂ ਨਾ ਰੱਖਿਆ ਕਰੋ ਹਨਾ। ਕਿਸੇ ਦੀ ਵੀ ਵੀਡੀਓ ਹੁੰਦੀ ਹੈ, ਸਾਡੀ ਨਹੀਂ ਕਿਸੇ ਦੀ ਵੀ ਵੀਡੀਓ ਹੁੰਦੀ ਹੈ, ਉਹ ਪੂਰਾ ਐਫਰਟ ਕਰਕੇ, ਮਤਲਬ ਕਿ ਪੂਰੀ ਮਿਹਨਤ ਕਰਕੇ ਹਨਾ ਵੀਡੀਓ ਬਣਾਉਂਦੇ ਹੈਗੇ, ਤੇ ਤੁਸੀਂ ਉਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਦੇਖਿਆ ਕਰੋ ਪੂਰੀ।
ਬਾਕੀ ਤੁਹਾਡੀ ਲਵ ਤੇ ਸਪੋਰਟ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।